ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਲੋਕੀ ਦੀ ਸਬਜ਼ੀ। ਕਈ ਦਿਨ ਹੋ ਗਏ ਸੀਗੇ ਜੀ, ਆਪਾਂ ਲੋਕੀ ਦੀ ਸਬਜ਼ੀ ਨਹੀਂ ਬਣਾਈ ਸੀ। ਆਪਣੇ ਐਤਕੀ ਲੌਕੀਆਂ ਲੇਟ ਹੀ ਲੱਗੀਆਂ ਨੇ, ਬਸ ਇੱਕ ਦੋ ਕੇ ਲੱਗੀਆਂ ਸੀਗੀਆਂ। ਤੇ ਤੇਲ ਨੂੰ ਆਪਾਂ ਕਰ ਲਾਂਗੇ ਜੀ ਗਰਮ। ਫਿਰ ਆਪਾਂ ਨੇ ਜੀ ਕੱਟ ਕੇ ਰੱਖਿਆ ਲਸਣ ਪਿਆਜ਼, ਥੋੜ੍ਹਾ ਜਿਹਾ ਜੀਰਾ ਪਾ ਲਾਂਗੇ ਜੀ। ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਜੀਰਾ। ਨਾਲੇ ਪਾ ਦਾਂਗੇ ਆਪਾਂ ਕੱਟੇ ਹੋਏ ਲਸਣ ਪਿਆਜ਼। ਮੁੱਲ ਦੇ ਚਾਹੇ ਜੀ ਆਪਾਂ ਕੱਦੂ ਲੈ ਲਈਏ, ਲੋਕੀ ਲੈ ਲਈਏ, ਸਬਜ਼ੀ ਵਧੀਆ ਨਹੀਂ ਬਣਦੀ ਹੈਗੀ। ਘਰ ਦੀ ਜੀ ਆਪਾਂ ਤਾਜ਼ੀ ਫਰੈਸ਼ ਤੋੜ ਕੇ ਬਣਾਉਂਦੇ ਆ, ਉਹਦੀ ਸਬਜ਼ੀ ਵੀ ਵਧੀਆ ਬਣਦੀ ਹੈ। ਆਪਾਂ ਪਿਆਜ਼ਾਂ ਨੂੰ ਲਾਈਟ ਬਰਾਊਨ ਜਿਹੇ ਹੋਣ ਤੱਕ ਪਕਾ ਲਾਂਗੇ। ਇੱਧਰ ਆਪਾਂ ਨੇ ਲੋਕੀ ਕੱਟ ਕੇ ਰੱਖੀ ਆ, ਆਪਾਂ ਨਮਕ ਮਿਰਚ ਮਸਾਲੇ ਪਾਵਾਂਗੇ। ਇਹਦੇ ਵਿੱਚ ਆਪਾਂ ਬੜੀਆਂ ਵਗੈਰਾ ਜੀ ਕੁਛ ਨਹੀਂ ਪਾਉਣੀ ਅੱਜ, ਬਿਲਕੁਲ ਸਿੰਪਲ ਹੀ ਬਣਾਵਾਂਗੇ, ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ। ਹਾਂਜੀ, ਬਾਕੀ ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ। ਤੇ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਜੀ, ਆਪਣੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤੀ ਰੱਖੇ। ਕਈ ਜਗ੍ਹਾ ਤਾਂ ਜੀ ਬਹੁਤ ਮੀਂਹ ਪੈ ਗਿਆ, ਪਰ ਸਾਡੇ ਵੱਲ ਮੀਂਹ ਘੱਟ ਆ। ਕੱਲ੍ਹ ਸਵੇਰੇ ਕਾਫੀ ਬੱਦਲ ਆ ਗਿਆ ਸੀਗਾ, ਪਰ ਮੀਂਹ ਨਹੀਂ ਪਿਆ। ਤੇ ਅੱਜ ਹੈਗੀ ਜੀ 7 ਤਰੀਕ, ਕੱਲ੍ਹ 6 ਤਰੀਕ ਨੂੰ ਵੀ ਨਹੀਂ ਪਿਆ, ਅੱਜ 7 ਨੂੰ ਵੀ ਸਵੇਰੇ ਬੱਦਲ ਕਾਫੀ ਆ ਗਿਆ ਸੀ ਤੜਕੇ, ਪਰ ਮੀਂਹ ਨਹੀਂ ਪਿਆ। ਹੁਣ ਧੁੱਪ ਜਿਹੀ ਨਿਕਲ ਆਈ, ਦੁਪਹਿਰ ਦੇ 3 ਵਜੇ ਦਾ ਹੋ ਗਿਆ ਟਾਈਮ। ਆਪਾਂ ਬਣਾ ਰਹੇ ਹਾਂ ਜੀ ਸਬਜ਼ੀ, ਵੀ ਚਲੋ ਸੋਚਿਆ ਸਾਜਰੇ ਹੀ ਬਣਾ ਲਈਏ, ਸ਼ਾਮ ਨੂੰ ਫਿਰ ਹੋਰ ਜ਼ਿਆਦਾ ਕੰਮ ਹੋ ਜਾਂਦੇ ਨੇ। ਪਿਆਜ਼ਾਂ ਨੂੰ ਆਪਾਂ ਲਾਈਟ ਬਰਾਊਨ ਜਿਹੇ ਹੋਣ ਤੱਕ ਪਕਾ ਲਾਂਗੇ, ਆਪਾਂ ਇਕੱਲਾ ਹੀ ਜੀਰਾ ਪਾਇਆ। ਹਾਂਜੀ, ਹੁਣ ਆਪਾਂ ਪਾ ਲਾਂਗੇ ਜੀ ਮਸਾਲੇ। ਆਪਾਂ ਪਾ ਦਾਂਗੇ ਨਮਕ, ਮਿਰਚ, ਹਲਦੀ, ਥੋੜ੍ਹਾ ਜਿਹਾ ਪਾ ਦਾਂਗੇ ਜੀ ਆਪਾਂ ਗਰਮ ਮਸਾਲਾ, ਥੋੜ੍ਹਾ ਪਾ ਦਾਂਗੇ ਧਨੀਆ ਪਾਊਡਰ। ਨਮਕ ਮਿਰਚ ਮਸਾਲੇ ਜੀ ਜਿਸ ਹਿਸਾਬ ਨਾਲ ਆਪਾਂ ਖਾਂਦੇ ਹਾਂ, ਉਸ ਹਿਸਾਬ ਨਾਲ ਪਾ ਲਈ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਆਪਾਂ ਨਮਕ ਮਿਰਚ ਮਸਾਲੇ ਨੂੰ ਜੀ ਚੰਗੀ ਤਰ੍ਹਾਂ ਪੱਕ ਲਾਂਗੇ। ਆਪਾਂ ਨੇ 1-2 ਮਿੰਟ ਲਈ ਢੱਕ ਦਾਂਗੇ।
ਹੁਣ ਆਪਾਂ ਇਹਨਾਂ ਨੂੰ 2 ਮਿੰਟ ਵਾਸਤੇ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜਿਹੜੀ ਆਪਾਂ ਨੇ ਲੌਕੀ ਰੱਖੀ ਹੋਈ ਆ ਕੱਟ ਕੇ। ਘਰ ਦੀ ਲੌਕੀ ਹੈ ਜੀ, ਬਿਲਕੁਲ ਨਰਮ ਆ। ਸਾਰੇ ਮਸਾਲੇ ਦੇ ਵਿੱਚ ਆਪਾਂ ਹੌਲੀ ਹੌਲੀ ਜਿਹੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਆਲੂ ਨਹੀਂ ਪਾਏ ਹੈਗੇ ਜੀ। ਆਲੂ ਤਾਂ ਆਪਾਂ ਹੋਰ ਵੀ ਦਾਲ ਸਬਜ਼ੀਆਂ ਦੇ ਵਿੱਚ ਖਾਂਦੇ ਹੀ ਰਹਿੰਦੇ ਹਾਂ, ਉਹਦੇ ਕਰਕੇ ਨਹੀਂ ਆਲੂ ਪਾਏ। ਚੰਗੀ ਤਰ੍ਹਾਂ ਆਪਾਂ ਨੇ ਕਰ ਦਿੱਤਾ ਜੀ ਮਿਕਸ। ਹੁਣ ਆਪਾਂ ਇਹਨੂੰ ਢੱਕ ਦਾਂਗੇ। 4-5 ਮਿੰਟ ਢੱਕ ਕੇ ਪਕਾ ਕੇ ਫਿਰ ਆਪਾਂ ਦੇਖਾਂਗੇ, ਵਿੱਚ ਵਿੱਚ ਚੈੱਕ ਕਰ ਲਾਂਗੇ। ਹਾਂਜੀ, ਸਬਜ਼ੀ ਜੀ ਆਪਣੀ ਬਣ ਰਹੀ ਹੈ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਸਬਜ਼ੀ ਨੂੰ ਚੈੱਕ ਕਰਦੇ ਰਹਾਂਗੇ। ਪਾਣੀ ਜੀ ਆਪਾਂ ਥੋੜ੍ਹਾ ਹੀ ਪਾਇਆ ਸੀ, ਕੱਦੂ ਦੇ ਵਿੱਚੋਂ ਨਿਕਲਿਆ ਪਾਣੀ। ਹਾਂਜੀ ਜੀ, ਆਪਾਂ ਇਹਨੂੰ ਢੱਕ ਦਾਂਗੇ। ਹਾਂਜੀ, ਕੱਦੂ ਦੇ ਵਿੱਚੋਂ ਨਾ ਜੀ ਕਾਫੀ ਪਾਣੀ ਨਿਕਲਿਆ ਹੈ। ਆਪਾਂ ਤਾਂ 2 ਕੁ ਕੜਛੀਆਂ ਪਾਣੀ ਪਾਇਆ ਸੀ। ਇਹਦਾ ਪਾਣੀ ਹੈ ਜਿਹੜਾ ਉਹਨੂੰ ਚੰਗੀ ਤਰ੍ਹਾਂ ਸੁਕਾਵਾਂਗੇ। ਹਾਂਜੀ, ਆਪਣੀ ਸਬਜ਼ੀ ਜੀ ਬਣ ਕੇ ਤਿਆਰ ਆ। ਗੈਸ ਆਪਾਂ ਬੰਦ ਕਰ ਦਾਂਗੇ ਜੀ। ਬਹੁਤ ਵਧੀਆ ਜੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਆਪਾਂ ਬਾਹਲੀ ਸੁੱਕੀ ਜਿਹੀ ਨਹੀਂ ਬਣਾਉਂਦੇ ਹੈਗੇ ਜੀ, ਥੋੜ੍ਹੀ ਜਿਹੀ ਰਸ ਮਿਸੀ ਜਿਹੀ ਬਣਾਉਂਦੇ ਆ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।